ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਹਾਂ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਸ ਬੀ ਆਈ ਵੱਲੋਂ ਵਿਆਜ ਦਰਾਂ 'ਚ ਪੰਜ ਫੀਸਦੀ ਕਟੌਤੀ। ਦੇਸ਼ ਵਿੱਚ ਸਭ ਤੋਂ ਵੱਧ ਕਰਜ਼ਾ ਦੇਣ ਵਾਲੇ ਸਟੇਟ ਬੈਂਕ ਆਫ ਇੰਡੀਆ ਨੇ ਵਿਆਜ ਦਰਾਂ ਵਿੱਚ ਜ਼ੀਰੋ ਪੁਆਇੰਟ ਪੰਜ ਫੀਸਦੀ ਦੀ ਕਟੌਤੀ ਕੀਤੀ ਹੈ, ਜਿਸ ਨਾਲ ਮੌਜੂਦਾ ਅਤੇ ਨਵੇਂ ਕਰਜ਼ਦਾਰਾਂ ਦੋਵਾਂ ਲਈ ਕਰਜ਼ਾ ਸਸਤਾ ਹੋ ਗਿਆ ਹੈ। ਭਾਰਤੀ ਰਿਜ਼ਰਵ ਬੈਂਕ ਵੱਲੋਂ ਆਪਣੀ ਨੀਤੀਗਤ ਦਰ ਵਿੱਚ ਜ਼ੀਰੋ ਪੁਆਇੰਟ ਪੰਜ ਫੀਸਦੀ ਦੀ ਕਟੌਤੀ ਕਰਨ ਤੋਂ ਬਾਅਦ ਐਸ ਬੀ ਆਈ ਨੇ ਫੈਸਲਾ ਲਿਆ ਹੈ। ਐਸ ਬੀ ਆਈ ਨੇ ਆਪਣੀ ਰੈਪੋ ਆਧਾਰਿਤ ਉਧਾਰ ਦਰ ਜ਼ੀਰੋ ਪੁਆਇੰਟ ਪੰਜ ਫੀਸਦੀ ਘਟਾ ਕੇ ਸੱਤ ਪੁਆਇੰਟ ਪਝੱਤਰ ਫੀਸਦੀ ਕਰ ਦਿੱਤੀ ਹੈ। ਬਾਹਰੀ ਬੈਂਚਮਾਰਕ ਆਧਾਰਿਤ ਉਸਾਰ ਦਰ ਵੀ ਜ਼ੀਰੋ ਪੁਆਇੰਟ ਪੰਜ ਫੀਸਦੀ ਘਟਾ ਕੇ ਅੱਠ ਪੁਆਇੰਟ ਪੈਂਹਠ ਫੀਸਦੀ ਤੋਂ ਅੱਠ ਪੁਆਇੰਟ ਪੰਦਰਾਂ ਫੀਸਦੀ ਕਰ ਦਿੱਤੀ ਗਈ ਹੈ। N C N S B I the website ਅਨੁਸਾਰ ਦੋਸ਼ੀਆਂ ਸੋਧੀਆਂ ਦਰਾਂ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈਆਂ ਹਨ। ਬੈਂਕ ਦੇ ਇਸ ਕਦਮ ਕਾਰਨ ਰੈਪੋ ਆਧਾਰਿਤ ਵਿਆਜ ਨਾਲ ਜੁੜੇ ਕਰਜ਼ੇ ਸਸਤੇ ਹੋ ਜਾਣਗੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।